ਕਿਉਂ ਸੀ ਆਪਾਂ ਉਹਨਾਂ ਨੂੰ? ਇਸੇ ਲਈ ਨਾ ਕਿ ਜਿਹੜੀਆਂ ਪਾਲਿਸੀਆਂ ਅਮਰਿੰਦਰ ਸਿੰਘ ਨੇ ਨਹੀਂ ਲਾਗੂ ਕੀਤੀਆਂ, ਜਿਹੜੀਆਂ ਬਾਦਲ ਨੇ ਨਹੀਂ ਕੀਤੀਆਂ, ਤਾਂ ਹੀ ਤਾਂ ਉਹਨਾਂ ਨੂੰ ਹਟਾਇਆ, ਤਾਂ ਹੀ ਤਾਂ ਇਹ ਲਿਆਂਦੇ ਸੀ। ਇਹ ਉਦੋਂ ਵੀ ਖੱਚ ਨਿਕਲੇ। ਉਹਨਾਂ ਨੇ ਜੇ ਨਿਭਾਈਆਂ ਹੁੰਦੀਆਂ ਤਾਂ ਉਹਨਾਂ ਨੂੰ ਬਦਲਦੇ ਕਿਉਂ? ਉਹਨਾਂ ਨੇ ਨਹੀਂ ਕੁਝ ਕੀਤਾ, ਉਹ ਨਿਕੰਮੇ ਸੀ, ਸਾਜ਼ਿਸ਼ੀ ਸੀ ਜਾਂ ਕਰਪਟ ਸੀ, ਆਹੀ ਕਹੋਗੇ। ਅਸੀਂ ਵੀ ਕਹਿੰਦੇ ਆ ਹਟਾ ਤੇ, ਤੁਹਾਡੇ ਬਾਨਵੇਂ ਜਿਤਾ ਤੇ, ਤੁਸੀਂ ਕੀ ਚੰਦ ਚਾੜਿਆ ਮੈਨੂੰ ਉਹ ਵੀ ਦੱਸ ਦਿਓ। ਕਿਹੜੀ ਅਜਿਹੀ ਕਰਪਸ਼ਨ ਹੈ ਜਿਹੜੀਆਂ ਪਿਛਲੀਆਂ ਦੋ ਸਰਕਾਰਾਂ ਕਰ ਰਹੀਆਂ ਸੀ ਤੇ ਇਹ ਨਹੀਂ ਕਰ ਰਹੀ? ਇੱਕ ਦੱਸ ਦਿਓ।
ਪੰਜਾਬ ਦਾ ਬਦਲ ਕੀ ਹੈ?
Yes, that's the most important ਜਾਂ ਕਹਿ ਲਓ ਜ਼ਰੂਰੀ ਸਵਾਲ ਹੈ ਜਿਹੜਾ। ਅਸੀਂ ਮਿਹਨਤੀ ਵੀ ਆ ਤੇ ਦੁਨੀਆ ਦੇ ਵਿੱਚ ਝੰਡੇ ਗੱਡ ਤੇ ਜਾ ਕੇ ਜਿੱਥੇ ਵੀ ਕੋਈ ਜਾਂਦਾ ਆਪਣਾ ਜਾ ਕੇ ਘਰ ਵੇਖ ਲਓ ਕਿੱਡੇ ਕਿੱਡੇ, ਤੇ ਟੈਕਸ ਵੀ ਦਿੰਦੇ ਨੇ। ਅਸੀਂ ਜੰਗਜੂ ਵੀ ਆ, ਬਹਾਦਰ ਵੀ ਆ, ਸਾਰਾ ਕੁਝ ਹੈ, ਪਰ ਅਸੀਂ ਪੰਜਾਬ ਨੂੰ ਕੀ ਕਰ ਬੈਠੇ ਆ? ਸਿਰਫ ਇੱਕੋ ਗਲਤੀ ਹੈ, ਅਸੀਂ ਜਦੋਂ ਵੀ ਵੋਟ ਪਾਉਣੀ ਹੈ, ਪਹਿਲੀ ਗੱਲ ਤਾਂ ਅਸੀਂ ਕਿਸੇ ਨੂੰ ਜਿਤਾਉਣ ਲਈ ਨਹੀਂ ਪਾਉਂਦੇ, ਹਰਾਉਣ ਲਈ ਪਾਉਂਦੇ ਆ। ਤੇ ਜੇ ਜਿਤਾਉਣ ਲਈ ਪਾਉਣੇ ਆ ਤਾਂ ਉਦੋਂ ਇਹ ਨਹੀਂ ਪੁੱਛਦੇ ਕਿ ਦਸ ਪਾਲਿਸੀਜ਼ ਕੀ ਨੇ ਤੇ। ਇੱਕ ਪਹਿਲੀ ਕਹੇਗੀ ਸੀ, ਆਂਦੇ ਸੀ ਜੀ ਗਰੀਬੀ ਹਟਾਓ, ਫੇਰ ਭਾਈ ਸਾਹਿਬ ਆ ਗਏ ਆਂਦੇ ਕੈਲੀਫੋਰਨੀਆ ਬਣਾਵਾਂਗੇ, ਫੇਰ ਆਂਦੇ ਗੁਟਕਾ ਸਾਹਿਬ ਚੱਕ ਕੇ ਅਸੀਂ ਨਸ਼ੇ ਹਟਾ ਦਿਆਂਗੇ, ਫੇਰ ਇਹ ਆ ਗਏ ਆਂਦੇ ਇਨਕਲਾਬ ਲਿਆ ਦਿਆਂਗੇ। ਮੈਨੂੰ ਦੱਸ ਇਹਦੇ ਚ ਪਾਲਿਸੀ ਦੀ ਡਿਟੇਲ ਕਿੱਥੇ ਆ? ਇਹਦਾ ਨਾਰੇ ਸੀ ਜਿਹੜੇ ਲਾਰੇ ਬਣ ਗਏ, ਇਹਦਾ ਜੁਮਲੇ ਸੀ, ਜਿਵੇਂ ਸਾਡੇ ਸੈਂਟਰ ਦੇ ਹੋਮ ਮਿਨਿਸਟਰ ਨੇ ਕਿਹਾ ਇਹ ਤਾਂ ਜੁਮਲਾ ਸੀ। ਇਹਨਾਂ ਦੇ ਤਾਂ ਜੁਮਲੇ ਕਦੋਂ ਦੇ ਚੱਲ ਰਹੇ ਨੇ? ਸਾਡੀ ਗਲਤੀ ਕੀ ਹੈ ਕਿ ਅਸੀਂ ਡਿਟੇਲ ਆਫ ਪਾਲਿਸੀ ਤੇ ਨਹੀਂ ਜਾਂਦੇ। ਮੈਨੂੰ ਦੱਸੋ, ਆ ਅਮਰੀਕਾ ਚ ਹਰਜਿੰਦਰ ਇਲੈਕਸ਼ਨ ਹੋਏ ਆ, ਆ ਟਰੰਪ ਤੇ ਕਮਲਾ ਹੈਰਿਸ ਸੀ, ਜਿਹੜੇ ਡਿਵੈਲਪਡ ਕੰਟਰੀ ਨੇ, ਉੱਥੇ ਉਹ ਸਿਰਫ ਡਿਬੇਟ ਕਰਦੇ ਨੇ ਕਿ ਤੁਹਾਡੀਆਂ ਪਾਲਿਸੀਜ਼ ਕੀ ਨੇ, ਡਿਟੇਲ ਵਿਦੇਸ਼ ਦੀ ਤੁਹਾਡੀ ਨੀਤੀ ਕੀ ਹੋਊਗੀ। ਦੋਨੇ ਜਣੇ ਦੱਸਦੇ ਆ ਕਿ ਤੇਰੀ ਚਾਹ ਗਲਤੀ ਹੈ, ਜਦੋਂ ਆਪ ਦੀ ਦੱਸ ਦਿੰਦਾ ਸਾਡੀ ਪਾਲਿਸੀ ਆ ਸੇਮ, ਇਕਨੋਮਿਕਲੀ ਰਿਸੋਰਸਸ ਕਿਵੇਂ ਵਧਣਗੇ, ਅਨਇੰਪਲੋਇਮੈਂਟ ਨੂੰ ਕਿਵੇਂ ਦੂਰ ਕਰਾਂਗੇ, ਰੈਵਨਿਊ ਕਿਵੇਂ ਜਨਰੇਟ ਕੀਤਾ ਜਾਊਗਾ, ਮੈਡੀਕਲ, ਐਜੂਕੇਸ਼ਨ, ਐਵਰੀਥਿੰਗ, ਜਿੰਨਾ ਵੀ ਆਪਣੇ, ਮੈਂ ਤੁਹਾਨੂੰ ਗਿਣਾ ਦਿਆਂ ਪੈਂਤੀ ਕੁ ਮੁੱਦੇ ਨੇ ਆਪਣੇ, ਵੀਹ ਕੁ ਸਬ ਮੁੱਦੇ ਨੇ, ਉਹਨਾਂ ਦੀ ਡਿਟੇਲ ਉਹ ਤਿੰਨ ਵਾਰੀ ਕਰਦੇ ਨੇ ਡਿਬੇਟ ਔਰ ਡਿਸਕਸ ਹੁੰਦੀ ਹੈ ਹਰ ਵਾਰੀ ਕੋਈ ਪੰਜ ਛੇ ਸੱਤ ਮੁੱਦੇ ਲੈ ਕੇ ਐਂ ਕਰਦੇ ਨੇ ਤਿੰਨ ਵਾਰੀ, ਔਰ ਹਰ ਸਟੇਜ ਤੇ ਜਾ ਕੇ ਆਪਦੀ ਪਾਲਿਸੀ ਕਹਿੰਦੇ ਨੇ। ਉਸ ਤੋਂ ਬਾਅਦ ਲੋਕ ਸੋਚਦੇ ਨੇ ਕਿਹਨੂੰ ਵੋਟ ਪਾਵੇ। ਕਿ ਸਾਡੇ ਐ ਹੁੰਦਾ ਆ, ਪਿਛਲਾ ਜਿਹੜਾ ਜਿੱਤਿਆ ਕਿੱਕਲੀ ਗਲੀਰ ਦੀ, ਪੱਗ ਪਤਾ ਨਹੀਂ ਕਿਹੜੇ ਵੀਰ ਦੀ, ਤੇ ਸਾਰੇ ਚੁਟਕਲੇ ਸੁਣਾ ਸੁਣਾ ਇਲੈਕਸ਼ਨ ਜਿੱਤਿਆ। ਟੈਲ ਮੀ ਇਵਨ ਵਨ ਜਿੱਥੇ ਵੀ ਇਹਨਾਂ ਨੇ ਕੋਈ ਮੀਟਿੰਗ ਕੀਤੀ ਹੋਵੇ, ਇੰਟਰਵਿਊ ਕੀਤੀ ਹੋਵੇ, ਜਿੱਥੇ ਇਹਨਾਂ ਨੇ ਪਾਲਿਸੀ ਦੀ ਡਿਟੇਲ ਦੱਸੀ ਹੋਵੇ। ਇੱਕ ਦੱਸੀ ਸੀ, ਮੈਂ ਦੱਸ ਦਿੰਦਾ, ਸਾਡੇ ਕੇਜਰੀਵਾਲ ਸਾਹਿਬ ਆਂਦੇ ਸੀ ਵੀਹ ਹਜ਼ਾਰ ਕਰੋੜ ਦਾ ਰੈਵਨਿਊ ਰੇਤੇ ਚੋਂ ਵਧਾ ਦਿਆਂਗੇ।
ਕਿਹਾ ਸੀ ਨਾ, ਕਿਉਂਕਿ ਵੀਹ ਹਜ਼ਾਰ ਕਰੋੜ ਦੀ ਉਹਨਾਂ ਨੇ ਕਿਹਾ ਕਰਪਸ਼ਨ ਹੈ। ਮੈਨੂੰ ਦੱਸੋ ਕਿ ਪਿਛਲੇ ਸਾਲ ਦਾ ਰੈਵਨਿਊ ਪਤਾ ਕਿੰਨਾ ਹੈ ਰੇਤੇ ਦਾ? ਦੋ ਸੌ ਅਠਾਸੀ ਕਰੋੜ। ਵੀਹ ਹਜ਼ਾਰ ਕਰੋੜ ਕਿੱਥੇ, ਦੋ ਸੌ ਅਠਾਸੀ। ਕੈਲਕੂਲੇਸ਼ਨ ਜਮਾਂ ਸਹੀ ਸੀ, ਹੈਗਾ ਵੀਹ ਹਜ਼ਾਰ ਕਰੋੜ ਹੀ ਹੈ। ਮੈਂ ਤੁਹਾਨੂੰ ਉਹਦੀ ਹੋਰ ਡਿਟੇਲ ਦੇ ਦੂੰਗਾ, ਪਰ ਉਹ ਨੀਅਤ ਬਦਲ ਗਈ। ਇਹਨਾਂ ਨੇ ਕਿਹਾ ਜਿਹੜੇ ਅਕਾਲੀ ਤੇ ਬੀਜੇਪੀ ਖਾਂਦੇ ਰਹੇ ਆ, ਕਾਂਗਰਸੀ ਖਾਂਦੇ ਰਹੇ ਨੇ, ਹੁਣ ਅਸੀਂ ਕਿਉਂ ਨਾ ਖਾਈਏ? ਬਸ that's the thing. ਆ ਚੇਂਜ ਹੈ ਕਿ ਮੈਂ ਉੱਥੇ ਜਾ ਕੇ ਵੀ ਪੁੱਛਿਆ, ਮੈਂ ਚੇਂਜ ਆਈ, ਕੋਈ ਬਦਲਾਵ ਆਇਆ? ਆਂਦੇ ਜੀ ਆਇਆ, ਟਰੱਕ ਵੀ ਉਹ, ਖੱਡ ਵੀ ਉਹ, ਟਿੱਪਰ ਵੀ ਉਹ, ਉੱਤੇ ਪੈਸੇ ਜਿਹਨੂੰ ਜਾਂਦੇ ਉਹ ਬਦਲ ਗਿਆ, ਆ ਬਦਲਾਵ ਹੈ। ਨਹੀਂ ਤਾਂ ਦਸ ਦਿਨ ਕੇਜਰੀਵਾਲ ਸਾਹਿਬ ਗਲਤ ਕਹਿੰਦੇ ਸੀ ਕਿ ਵੀਹ ਹਜ਼ਾਰ ਕਰੋੜ ਨਹੀਂ ਕਿਹਾ, ਉਦੋਂ ਝੂਠ ਬੋਲਿਆ ਜਾਂ ਹੁਣ ਝੂਠ ਬੋਲਿਆ? ਮੈਂ ਦੱਸ ਦਿੰਦਾ ਤੈਨੂੰ, ਪੰਜਾਬ ਦੀਆਂ ਖੱਡਾਂ ਹੈ ਜਿਹੜੀਆਂ, ਉਹ ਚਾਰ ਲੱਖ ਮੀਟ੍ਰਿਕ ਟਨ ਉਹਦੇ ਚੋਂ ਮਤਲਬ ਨਿਕਲ ਸਕਦਾ ਹੈ ਅਫੀਸ਼ੀਅਲ। ਪੰਜਾਬ ਦੀ ਜਿਹੜੀ ਖਪਤ ਹੈ ਉਹ ਚਾਲੀ ਲੱਖ ਮੀਟ੍ਰਿਕ ਟਨ ਦੀ ਹੈ। ਉਹ ਪੂਰੀ ਕਿਵੇਂ ਹੋ ਰਹੀ? ਖਪਤ ਪੂਰੀ ਹੋ ਰਹੀ, ਬਲਕਿ ਬਾਹਰਲੀਆਂ ਸਟੇਟਾਂ 'ਚ ਵੀ ਜਾ ਰਿਹਾ।